ਹਾਂਜੀ, Baljeet Bawa ਪ੍ਰੋਡਕਸ਼ਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਨੇ, ਸੋ ਆਪਣਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜਰੂਰ ਕਰਿਓ ਜੀ।
ਸੋ ਕਸਟਮਰ ਦਾ ਕਹਿਣਾ ਸੀ ਕਿ ਜਿਹੜਾ AC ਹੈ ਬਿਲਕੁਲ ਕੁਲਿੰਗ ਨਹੀਂ ਕਰਦਾ। ਜਦੋਂ ਆਪਾਂ ਜਾ ਕੇ ਚੈੱਕ ਕੀਤਾ ਤਾਂ ਜਿਹੜੇ ਏਅਰ ਫਿਲਟਰ ਸੀ ਉਹ ਬਿਲਕੁਲ ਬਲੌਕ ਹੋ ਚੁੱਕੇ ਸੀ।
ਬਾਕੀ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ। ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ AC ਦੀ ਸਰਵਿਸ ਕਿੱਦਾਂ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ, ਉੱਪਰਲਾ ਜਿਹੜਾ ਢੱਕਣ ਹੁੰਦਾ, ਯਾਨੀ ਕਿ ਕਵਰ ਹੁੰਦਾ, ਉਹ ਆਪਾਂ ਨੇ ਲੌਕ ਖੋਲ੍ਹ ਕੇ ਨੀਚੇ ਉਤਾਰ ਲਿਆ ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਜਿਹੜੇ ਏਅਰ ਫਿਲਟਰ ਹੁੰਦੇ ਨੇ ਉਹ ਬਾਹਰ ਕੱਢ ਲਏ। ਦੇਖ ਸਕਦੇ ਹੋ ਤੁਸੀਂ ਕਿੰਨੇ ਏਅਰ ਫਿਲਟਰ ਬਿਲਕੁਲ ਪੂਰੀ ਤਰੀਕੇ ਦੇ ਨਾਲ ਬਲੌਕ ਹੋ ਚੁੱਕੇ ਨੇ, ਕਿਉਂਕਿ ਜਦੋਂ ਇਹ ਭਰ ਜਾਂਦੇ ਨੇ, ਬਲੌਕ ਹੋ ਜਾਂਦੇ ਨੇ, ਤਾਂ AC ਨੂੰ ਮਤਲਬ ਸਾਹ ਨਹੀਂ ਮਿਲਦਾ। ਜਿਵੇਂ
ਜਦ AC ਨੂੰ ਸਾਹ ਨਹੀਂ ਆਉਂਦਾ ਨਾ, ਤਾਂ ਉਸ ਤੋਂ ਬਾਅਦ ਕੀ ਹੁੰਦਾ, ਜਿਹੜੀ ਕੁਲਿੰਗ ਹੁੰਦੀ ਆ, ਕੁਲਿੰਗ ਘਟ ਜਾਂਦੀ ਹੈ AC ਦੀ। ਪੂਰੀ ਤਰੀਕੇ ਦੇ ਨਾਲ ਇਹ ਜਿਹੜੀ ਕੁਲਿੰਗ ਆ, ਉਹ ਕੁਲਿੰਗ ਨਹੀਂ ਕਰ ਪਾਉਂਦਾ ਫਿਰ AC।
ਬਾਕੀ ਏਅਰ ਫਿਲਟਰਾਂ ਦੀ ਸਫਾਈ ਤੁਸੀਂ ਖੁਦ ਵੀ ਕਰ ਸਕਦੇ ਹੋ, ਕਿਉਂਕਿ ਜਿਹੜਾ ਇਹਦਾ ਉੱਪਰਲਾ ਢੱਕਣ ਹੁੰਦਾ, ਕਵਰ ਹੁੰਦਾ, ਉਹ ਢੱਕਣ ਨੂੰ ਤੁਸੀਂ ਨਾਰਮਲੀ ਉੱਪਰ ਨੂੰ ਚੱਕ ਕੇ ਏਅਰ ਫਿਲਟਰ ਬਾਹਰ ਕੱਢ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆਪਾਂ ਫਿਰ ਇਹਦੇ ਪੇਚ ਖੋਲ੍ਹੇ, ਪੇਚ ਲੱਗੇ ਹੁੰਦੇ ਨੇ। ਪੇਚ ਓਪਨ ਕਰਨ ਤੋਂ ਬਾਅਦ ਫਿਰ ਆਪਾਂ ਇਸ ਦੀ ਪ੍ਰੋਪਰ ਸਫਾਈ ਕੀਤੀ, ਤੁਸੀਂ ਦੇਖ ਸਕਦੇ ਹੋ। ਇਹ ਹੁਣ ਆਪਾਂ ਨੇ ਖੋਲ੍ਹ ਲਿਆ AC। ਕਈ ਵੀਰ ਹੁੰਦੇ ਨੇ ਜ਼ਿਆਦਾ ਧੱਕਾ ਕਰਦੇ ਨੇ, ਕਿਉਂਕਿ ਇਹਦੇ ਨਾਲ ਲੌਕ ਹੁੰਦੇ ਨੇ ਉੱਪਰ। ਜਦੋਂ ਆਪਾਂ ਇਹਨਾਂ ਨੂੰ ਖਿੱਚਦੇ ਆ ਨਾ, ਕਈ ਵਾਰ ਟੁੱਟ ਜਾਂਦੇ ਨੇ, ਤਾਂ ਇਹ ਬਹੁਤ ਹੀ ਧਿਆਨ ਦੇ ਨਾਲ ਇਹਨੂੰ ਕਵਰ ਨੂੰ ਬਾਹਰ ਕੱਢਣਾ ਪੈਂਦਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇਹਦਾ ਜਿਹੜਾ ਉੱਪਰਲਾ ਕਵਰ ਸੀ ਉਹ ਉਤਾਰ ਲਿਆ ਤੇ ਬਾਕੀ ਆਪਾਂ ਨੇ ਫਿਰ ਚੈੱਕ ਕੀਤਾ, AC ਬਿਲਕੁਲ ਮਿੱਟੀ ਦੇ ਨਾਲ ਭਰਿਆ ਹੋਇਆ ਸੀ। ਫਿਰ ਆਪਾਂ ਬੁਰਸ਼ ਦੀ ਮਦਦ ਦੇ ਨਾਲ ਜਿਹੜੀ ਇਹਦੀ ਡਸਟ ਸੀ ਉਹ ਡਸਟ ਸਾਫ਼ ਕੀਤੀ ਪਹਿਲਾਂ, ਫਿਰ ਉਸ ਤੋਂ ਬਾਅਦ ਇਹ ਪਾਣੀ ਦੇ ਨਾਲ ਕਲੀਨ ਕੀਤਾ। ਦੇਖ ਸਕਦੇ ਹੋ ਤੁਸੀਂ। ਬਾਕੀ ਕਈ AC mechanic ਹੁੰਦੇ ਨੇ ਜਿਹੜੇ ਸਰਵਿਸ ਕਰਨ ਜਾਂਦੇ ਨੇ ਘਰਾਂ ਦੇ ਵਿੱਚ, ਉਹ ਬਾਡੀ ਨੂੰ ਖੋਲ੍ਹਦੇ ਨਹੀਂ ਹੈਗੇ, ਉੱਪਰੋਂ ਏਅਰ ਫਿਲਟਰ ਬਾਹਰ ਕੱਢ ਕੇ ਬਸ ਉਹਦੇ ਵਿੱਚ ਦੀ ਹੀ ਪਾਣੀ ਮਾਰ ਜਾਂਦੇ ਨੇ ਕੋਇਲਾਂ ਤੇ। ਬਾਕੀ ਫਿਰ ਆਪਾਂ ਉਸ ਤੋਂ ਬਾਅਦ ਡਸਟ ਕਲੀਨ ਕਰਨ ਤੋਂ ਬਾਅਦ ਫਿਰ ਕੱਪੜਾ ਲਗਾ ਕੇ ਫਿਰ ਆਪਾਂ ਚੰਗੀ ਤਰ੍ਹਾਂ ਕਲੀਨ ਕੀਤਾ, ਤੁਸੀਂ ਦੇਖ ਸਕਦੇ ਹੋ। ਇਸ ਨੂੰ ਕਲੀਨ ਕਰਨ ਦੇ ਲਈ ਤਿੰਨ ਚਾਰ ਬਾਲਟੀਆਂ ਪਾਣੀ ਦੀਆਂ ਲੱਗ ਗਈਆਂ, ਠੀਕ ਹੈ। ਤੇ ਬਾਕੀ ਕਈ ਮਕੈਨਿਕ ਕਾਹਲੀ ਕਾਹਲੀ ਦੇ ਵਿੱਚ ਆਉਂਦੇ ਨੇ, ਹੈ ਨਾ, ਥੋੜ੍ਹਾ ਜਿਹਾ ਪਾਣੀ ਮਾਰ ਕੇ ਕਹਿ ਦਿੰਦੇ ਨੇ ਜੀ AC service ਹੋ ਗਿਆ। ਉਹਦੇ ਨਾਲ ਵੀ ਜਿਹੜੀ AC ਦੀ ਕੁਲਿੰਗ ਆ, ਉਹ ਵੀ ਚੰਗੀ ਤਰੀਕੇ ਨਾਲ ਬਣ ਨਹੀਂ ਪਾਉਂਦੀ।
ਕਿਉਂਕਿ ਜਿਹੜੀਆਂ ਕੋਇਲਾਂ ਨੇ, ਕੋਇਲਾਂ ਦਾ ਚੰਗੀ ਤਰ੍ਹਾਂ ਸਾਫ਼ ਹੋਣਾ ਜ਼ਰੂਰੀ ਹੁੰਦਾ, ਕਿਉਂਕਿ ਨਹੀਂ ਤਾਂ ਫਿਰ ਜੇ ਆਪਾਂ ਚੰਗੀ ਤਰ੍ਹਾਂ ਸਾਫ਼ ਨਹੀਂ ਕਰਾਂਗੇ, ਉਹ ਜਿਹੜੀ ਮਿੱਟੀ ਹੁੰਦੀ ਆ, ਮਿੱਟੀ ਵਿੱਚ ਹੀ ਰਹਿ ਜਾਂਦੀ ਆ, ਠੀਕ ਆ, ਜਿਹਦੇ ਕਾਰਨ ਜਿਹੜੀ ਕੂਲਿੰਗ ਆ, ਕੂਲਿੰਗ ਨਹੀਂ ਬਣਦੀ ਹੈਗੀ ਫਿਰ AC ਦੀ। ਫਿਰ ਕਸਟਮਰ ਦਾ ਦੁਬਾਰੇ ਫੇਰ ਫੋਨ ਆਉਂਦਾ ਕਿ ਕੂਲਿੰਗ ਨਹੀਂ ਹੋ ਰਹੀ। ਇਸ ਨਾਲੋਂ ਇਹੀ ਆ ਕਿ ਸਮਾਂ ਚਾਹੇ ਥੋੜ੍ਹਾ ਜਿਹਾ ਵੱਧ ਲੱਗ ਜੇ, ਪਰ ਚੰਗੀ ਤਰ੍ਹਾਂ ਸਫਾਈ ਕਰੋ, ਹੈ ਨਾ। ਕਈ ਵਾਰ ਤਾਂ ਇਹ ਵੀ ਹੁੰਦਾ ਕਿ ਜਦੋਂ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ, ਡਸਟ ਅੰਦਰ ਹੀ ਰਹਿ ਜਾਂਦੀ ਆ, ਤਾਂ ਜੋ ਜਿਹੜਾ ਵੇਸਟ ਪਾਣੀ ਨਿਕਲਦਾ, ਉਹ ਵੇਸਟ ਪਾਣੀ ਪਾਈਪ ਰਾਹੀਂ ਬਾਹਰ ਨਹੀਂ ਨਿਕਲਦਾ, ਫਿਰ ਅੰਦਰੋਂ ਹੀ ਲੀਕ ਕਰਨ ਲੱਗ ਜਾਂਦਾ AC, ਪਾਣੀ ਟੁਪਕਣ ਲੱਗ ਜਾਂਦਾ। ਇਹ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਏਅਰ ਫਿਲਟਰ। ਦੇਖੋ, ਏਅਰ ਫਿਲਟਰ ਟੋਟਲੀ ਬਲੌਕ ਹੋ ਚੁੱਕਿਆ, ਜਿਹਦੇ ਕਰਕੇ ਜਿਹੜੀ AC ਦੀ ਕੂਲਿੰਗ ਦੀ ਪ੍ਰੋਬਲਮ ਆ ਰਹੀ ਸੀ ਕਿ AC cooling ਨਹੀਂ ਹੋ ਰਿਹਾ ਪ੍ਰੋਪਰ ਤਰੀਕੇ ਨਾਲ। ਬਾਕੀ ਦੇਖੋ, ਮਿੱਟੀ ਹੀ ਮਿੱਟੀ ਜਮ੍ਹਾਂ ਹੋਈ ਵੀ ਹੈ ਇਹਦੇ ਵਿੱਚ, ਫਿਲਟਰ ਦੇ ਵਿੱਚ। ਬਾਕੀ ਇਸ ਨੂੰ ਅੱਗੇ ਵਾਸ਼ ਕਰਦੇ ਹਾਂ। ਵਾਸ਼ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇਹ ਕਿੱਦਾਂ ਬਿਲਕੁਲ ਨਿਊ ਨਿਕਲਿਆ ਆ। ਦੇਖ ਸਕਦੇ ਹੋ ਤੁਸੀਂ ਵਾਸ਼ ਕਰਨ ਤੋਂ ਬਾਅਦ ਏਅਰ ਫਿਲਟਰਾਂ ਦਾ ਹਾਲ।
ਬਾਕੀ ਅੱਗੇ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ ਸਰਵਿਸ ਕਰਨ ਤੋਂ ਬਾਅਦ ਜਿਹੜੀ ਕੋਇਲ ਆ, ਕੋਇਲ ਚੰਗੀ ਤਰੀਕੇ ਦੇ ਨਾਲ ਸਾਫ਼ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਕਿਉਂਕਿ ਕੋਇਲਾਂ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੁੰਦਾ, ਤਾਂ ਹੀ ਜਿਹੜੀ ਕੂਲਿੰਗ ਆ, ਕੂਲਿੰਗ ਕਮਰੇ ਦੇ ਵਿੱਚ ਬਣਦੀ ਆ। ਬਿਲਕੁਲ ਨਿਊ ਨਿਕਲਿਆ, ਦੇਖ ਸਕਦੇ ਹੋ ਤੁਸੀਂ। ਬਾਕੀ ਅੱਜ ਦੀ ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਜਿਹੜੀਆਂ ਅੱਗੇ ਆਉਣ ਵਾਲੀਆਂ ਵੀਡੀਓ ਨੇ, ਉਹ ਅਸੀਂ ਹੋਰ ਵੀ ਵਧੀਆ ਤਰੀਕੇ ਦੇ ਨਾਲ ਬਣਾ ਸਕੀਏ। ਕਿ ਜਦੋਂ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਫਿਰ ਵੀਡੀਓ ਬਣਾਉਣ ਨੂੰ ਦਿਲ ਵੀ ਕਰਦਾ। ਬਾਕੀ ਸਾਰਿਆਂ ਦਾ ਧੰਨਵਾਦ।